ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਆਪਾਂ ਨੂੰ ਪਤਾ ਹੈ ਕਿ ਅੱਜ ਦੇ ਸਮੇਂ ਵਿੱਚ ਜੋ ਮਾਹੌਲ ਬਣਿਆ ਪਿਆ, ਜੋ ਦੋਨਾਂ ਮੁਲਕਾਂ ਦਾ ਆਪਸੀ ਟਕਰਾਅ ਬਣਿਆ ਹੋਇਆ ਹੈ, ਕਾਫੀ ਲੋਕਾਂ ਅੰਦਰ ਆਪਾਂ ਦੇਖਦੇ ਪਏ ਆ ਕਿ ਡਰ ਜਿਹੜਾ ਉਹ ਬੈਠਾ ਹੋਇਆ ਹੈ ਕਿ ਪਤਾ ਨਹੀਂ ਕੀ ਹੋਏਗਾ, ਕਿਵੇਂ ਦੇ ਹਾਲਾਤ ਬਣਨਗੇ। ਡਰ ਵੀ ਉਹਨਾਂ ਦਾ ਕਿਤੇ ਨਾ ਕਿਤੇ ਸੱਚਾ ਹੈ, ਕਿਉਂਕਿ ਉਹ ਚੀਜ਼ਾਂ ਜੋ ਦੇਖਦੇ ਨੇ ਉਹਨਾਂ ਚੀਜ਼ਾਂ ਉੱਤੇ ਉਹ ਧਿਆਨ ਲੱਗਦਾ ਉਹਨਾਂ ਦਾ ਫੋਕਸ ਜਾਂਦਾ ਹੈ, ਉਹ ਚੀਜ਼ ਅਟਰੈਕਟ ਕਰਦੀ ਹੈ ਉਹਨਾਂ ਨੂੰ, ਖਿੱਚਦੀ ਹੈ ਧਿਆਨ ਉਹਨਾਂ ਦਾ, ਫਿਰ ਚਿੰਤਾ ਬਣਦੀ ਅੰਦਰ, ਤਣਾਅ ਹੁੰਦਾ ਆਪਣੇ ਅੰਦਰ। ਸੋ ਗੁਰੂ ਪਿਆਰਿਓ, ਆਪਾਂ ਜਿਹੜੇ ਵੀ ਜੀਵ ਸਾਡੇ ਚੈਨਲ ਨਾਲ ਜੁੜੇ ਆ, ਜਿਹੜੀ ਸਾਡੇ ਵੀਡੀਓ ਦੇਖਦੇ, ਉਹਨਾਂ ਨੂੰ ਪਤਾ ਹੈ ਕਿ ਆਪਾਂ ਆਪਣੇ ਚੈਨਲ ਦੇ ਵਿੱਚ ਵੀਡੀਓਜ਼ ਦੇ ਰਾਹੀਂ ਤਕਰੀਬਨ ਨਾਮ ਦੀ ਗੱਲ ਕਰਦੇ ਆ, ਮਾਲਕ ਦੇ ਨਾਲ ਮਿਲਾਪ ਦੀ ਗੱਲ ਕਰਦੇ ਆ, ਕਿਵੇਂ ਮਾਲਕ ਨੂੰ ਦੇਖਣਾ ਹੈ, ਕਿਵੇਂ ਪਰਮੇਸ਼ਰ ਨਾਲ ਜੁੜਨਾ ਹੈ। ਪਰ ਕਾਫੀ ਸੰਗਤ ਜਿਹੜੀ ਆ ਨਾ ਉਹ ਇਸ ਸਵਾਲ ਵੀ ਕਰਦੀ ਹੈ, ਪੁੱਛਦੀ ਪਈ ਕਿ ਜੋ ਅੱਜ ਹੁਣ ਜਿਹੜੇ ਹਾਲਾਤ ਚੱਲਦੇ ਪਏ ਆ, ਸਾਨੂੰ ਇਹਨਾਂ ਬਾਰੇ ਵੀ ਥੋੜ੍ਹਾ ਜਿਹਾ ਦੱਸੋ, ਕੀ ਹੋਏਗਾ, ਕੋਈ ਨੁਕਸਾਨ ਹੋਏਗਾ ਜਾਂ ਇੱਦਾਂ ਹੋਏਗਾ। ਆਪਾਂ ਕਿਹਾ ਕਿ ਆਪਾਂ ਥੋੜ੍ਹਾ ਜਿਹਾ ਵੀਡੀਓ ਦੇ ਰਾਹੀਂ ਕੋਸ਼ਿਸ਼ ਕਰੀਏ ਪਿਆਰਿਓ, ਥੋੜ੍ਹੀ ਜਿਹੀ ਆਪਣੇ ਅੰਦਰ ਪੋਜ਼ਿਟਿਵਿਟੀ ਲੈ ਕੇ ਆਈਏ, ਥੋੜ੍ਹਾ ਆਪਣੇ ਅੰਦਰੋਂ ਡਰ ਖਤਮ ਕਰੀਏ। ਇਹ ਵੀਡੀਓ ਨੂੰ ਪੂਰਾ ਸਮਝਿਓ ਇੱਕ ਵਾਰ ਧਿਆਨ ਦੇ ਨਾਲ, ਪੂਰੀ ਵੀਡੀਓ ਦੇਖੋਗੇ, ਹੋ ਸਕਦਾ ਹੈ ਜਿਹੜਾ ਜੀਵ ਇਸ ਚੀਜ਼ ਦੀ ਚਿੰਤਾ ਲੈ ਕੇ ਬੈਠਾ, ਡਰ ਲੈ ਕੇ ਬੈਠਾ, ਹੋ ਸਕਦਾ ਉਹਦਾ ਡਰ ਭੈ ਅੰਦਰੋਂ ਖਤਮ ਹੋਵੇ ਥੋੜ੍ਹਾ ਜਿਹਾ। ਤੇ ਆਪਾਂ ਕੋਸ਼ਿਸ਼ ਕਰੀਏ, ਨਾਲੇ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਿਵੇਂ ਆਪਾਂ ਇਸੇ ਡਰ ਨੂੰ ਲੈ ਕੇ ਆਪਣੇ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੇ ਨਾਲ ਆਪਣੇ ਮਨ ਨੂੰ ਜੋੜ ਸਕਦੇ ਹਾਂ। ਦੇਖੋ ਪਿਆਰਿਓ, ਇੱਕ ਚੀਜ਼ ਪਹਿਲਾਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਸਾਨੂੰ ਇਸ ਗੱਲ ਦਾ ਤੇ ਹੁਣ ਪੂਰਨ ਗਿਆਨ ਹੋ ਚੁੱਕਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਨੈਗੇਟਿਵਿਟੀ ਆ ਨਾ, ਉਹ ਜ਼ਿਆਦਾ ਫੈਲਾਈ ਜਾਂਦੀ ਹੈ। ਪੋਜ਼ਿਟਿਵਿਟੀ ਜਿਹੜੀ ਉਹ ਬਿਲਕੁਲ ਨਾ ਮਾਤਰ ਹੈ, ਨੈਗੇਟਿਵਿਟੀ ਜਿਹੜੀ ਉਹ ਬਹੁਤ ਜ਼ਿਆਦਾ ਹੈ। ਉਹ ਨੈਗੇਟਿਵਿਟੀ ਫੈਲਾਉਣ ਦਾ ਕਾਰਨ ਵੀ ਇਹੀ ਹੈ ਕਿ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨਾ, ਤੇ ਪੋਜ਼ਿਟਿਵਿਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਘੱਟ ਦਿੱਤੀ ਜਾਂਦੀ ਹੈ। ਇੰਨੀ ਗੱਲ ਹੁੰਦੀ ਨਹੀਂ ਹੈ ਜਿੰਨੀ ਉਸ ਗੱਲ ਨੂੰ ਵਧਾ ਕੇ ਦੱਸਿਆ ਜਾਂਦਾ ਹੈ। ਇੰਨਾ ਹੈ ਨਹੀਂ ਜਿੰਨਾ ਦੱਸਿਆ ਜਾਂਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਹੈ ਨਹੀਂ ਹੈ, ਹੈ ਜ਼ਰੂਰ ਹੈ, ਹਾਲਾਤ ਜ਼ਰੂਰ ਵਿਗੜੇ ਹੋਏ ਨੇ, ਪਰ ਇਹ ਹੈ ਕਿ ਸੋਸ਼ਲ ਮੀਡੀਆ ਇੱਕ ਇੱਦਾਂ ਦੀ ਚੀਜ਼ ਹੈ ਕਿ ਉਹ ਚਾਹੁੰਦਾ ਆ, ਹਰ ਚੈਨਲ ਚਾਹੁੰਦਾ ਆ, ਹਰ ਮੀਡੀਆ ਵਾਲਾ ਚਾਹੁੰਦਾ ਹੈ ਕਿ ਇਹ ਮੈਨੂੰ ਦੇਖਣ, ਮੇਰੇ ਚੈਨਲ ਨਾਲ ਜੁੜੇ ਰਹਿਣ। ਉਹ ਕੀ ਕਰਦੇ, ਉਹ ਗੱਲ ਨੂੰ ਵਧਾ ਵਧਾ ਕੇ ਦੱਸਦੇ ਆ। ਇੱਕ ਚੈਨਲ ਨੇ ਇੰਨੀ ਕੁ ਗੱਲ ਦੱਸੀ ਹੈ, ਦੂਜਾ ਚੈਨਲ ਉਹ ਤੋਂ ਵਧਾ ਕੇ ਦੱਸੇਗਾ, ਤੀਸਰਾ ਉਹ ਥੋੜ੍ਹੀ ਜਿਹੀ ਹੋਰ ਵਧਾ ਕੇ ਦੱਸੇਗਾ ਕਿ ਮੇਰੇ ਵੱਲ ਜ਼ਿਆਦਾ ਲੋਕ ਅਟਰੈਕਟ ਹੋਣ।
ਉਹਦੇ ਨਾਲ ਕੀ ਹੁੰਦਾ ਹੈ? ਉਹਦੇ ਨਾਲ ਸਾਡਾ ਹੀ ਨੁਕਸਾਨ ਹੈ। ਦੇਖੋ ਪਿਆਰਿਓ, ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ, ਜਦੋਂ ਆਪਾਂ ਕੋਈ ਚੀਜ਼ ਦੇਖੀ, ਮੰਨ ਲਓ YouTube ਦੇ ਰਾਹੀਂ ਆਪਾਂ ਕੁਝ ਦੇਖਿਆ, Facebook ਦੇ ਉੱਤੇ ਕੁਝ ਦੇਖ ਲਿਆ, ਇੱਦਾਂ ਦੀ ਵੀਡੀਓ ਦੇਖ ਲਈ ਕਿ ਇੱਥੇ ਆਹ ਨੁਕਸਾਨ ਹੋਇਆ। ਜਦੋਂ ਤੁਸੀਂ ਦੇਖਿਆ ਤੁਹਾਡਾ ਧਿਆਨ ਉੱਥੇ ਲੱਗ ਜਾਣਾ। ਤੁਸੀਂ ਕੰਮਕਾਰ ਕਰਦੇ ਹੋ, ਕਿਤੇ ਬੈਠੇ ਹੋ, ਕਿਤੇ ਗਏ ਹੋ, ਕਿਸੇ ਫੰਕਸ਼ਨ ਤੇ ਗਏ ਹੋ, ਕੁਝ ਵੀ ਕਰਦੇ ਪਏ ਹੋ, ਤੁਹਾਡਾ ਧਿਆਨ ਜਿਹੜਾ ਉੱਥੇ ਲੱਗਾ ਰਹਿਣਾ ਕਿ ਪਤਾ ਨਹੀਂ ਕੀ ਹੋਏਗਾ ਹੁਣ। ਦੇਖੋ, ਜੋ ਦੇਖਦੇ ਆ ਧਿਆਨ ਉੱਥੇ ਲੱਗਦਾ ਹੈ। ਜਿਹੜੀ ਆਪਾਂ ਅੱਗੇ ਵੀਡੀਓ ਦੇ ਵਿੱਚ ਵੀ ਇਹ ਗੱਲ ਕਰਦੇ ਹਾਂ ਕਿ ਧਿਆਨ ਉਸੇ ਚੀਜ਼ 'ਚ ਲੱਗੂਗਾ ਜਿਸ ਚੀਜ਼ ਨੂੰ ਆਪਾਂ ਦੇਖਿਆ। ਹੁਣ ਜੋ ਆਪਾਂ ਅੱਜ ਦੇ ਸਮੇਂ 'ਚ ਦੇਖਦੇ ਪਏ ਹਾਂ, ਤੁਸੀਂ ਦੇਖੋ ਸਾਰੇ ਲੋਕਾਂ ਦਾ ਧਿਆਨ ਉੱਥੇ ਲੱਗਾ ਹੋਇਆ, ਕਿਉਂਕਿ ਉਹ ਦਿਖਦਾ ਪਿਆ ਨਾ। ਹੁਣ ਉਹ ਦੇਖਣ ਡਏ ਆ, ਕੋਈ ਵੀਡੀਓ ਰਾਹੀਂ ਦੇਖਣ ਡਿਆ, ਕੋਈ ਆਪਣੇ ਅੱਖੀਂ ਦੇਖਣ ਡਿਆ, ਕੋਈ ਕਿਸੇ ਤਰੀਕੇ ਨਾਲ ਦੇਖਦਾ, ਕੋਈ ਕਿਸੇ ਤਰੀਕੇ ਨਾਲ ਦੇਖਦਾ, ਉਹ ਫਿਰ ਧਿਆਨ ਉੱਥੇ ਲੱਗਾ ਉਹਨਾਂ ਦਾ। ਹੁਣ ਸਭ ਤੋਂ ਵੱਡੀ ਚੀਜ਼ ਪਤਾ ਕੀ ਹੈ ਪਿਆਰਿਓ? ਪੋਜ਼ਿਟਿਵਿਟੀ। ਦੇਖੋ, ਆਪਾਂ ਇੱਕ ਰੀਲ ਵੀ ਬਣਾਈ ਸੀ ਅੱਗੇ, ਦੋ ਹਜ਼ਾਰ ਛੱਬੀ 'ਚ ਦੁਨੀਆ ਖਤਮ ਹੋ ਜਾਣੀ ਆ। ਉਹ ਆਪਾਂ ਉਹ ਵੀ ਰੀਲ ਦੇ ਰਾਹੀਂ, ਉਹ ਰੀਲ ਕਾਫੀ ਜ਼ਿਆਦਾ ਚੱਲੀ, ਆਪਾਂ ਪਲਵਿੰਦਰ ਵੀਰ ਦੇ ਪੇਜ ਦੇ ਉੱਤੇ, ਦਿੱਲੀ ਵਾਲਿਆਂ ਦੇ ਪੇਜ ਦੇ ਉੱਤੇ ਉਹ ਰੀਲ ਪਾਈ ਸੀ, ਆਪਾਂ ਤਿੰਨ ਜਾਣੇ ਸੀ, ਜਿਹਦੇ ਵਿੱਚ ਆਪਾਂ ਇਹ ਗੱਲ ਕਹੀ ਸੀ ਕਿ ਡਰਨ ਦੀ ਲੋੜ ਨਹੀਂ। ਆਪਾਂ ਉਹਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਡਰਨ ਦੀ ਲੋੜ ਨਹੀਂ ਆ, ਦੋ ਹਜ਼ਾਰ ਛੱਬੀ ਦੇ ਵਿੱਚ ਦੁਨੀਆ ਖਤਮ ਹੋਣੀ ਕਿ ਨਹੀਂ ਹੋਣੀ ਉਹਦਾ ਬਾਰੇ ਤੇ ਨਹੀਂ ਆਪਾਂ ਕਹਿ ਸਕਦੇ, ਪਰ ਸਾਡੇ ਸਵਾਸਾਂ ਦੀ ਕੋਈ ਮੋਹਲਤ ਨਹੀਂ ਹੈ, ਅਸੀਂ ਇੱਕ ਸਵਾਸ ਦੇ ਬੰਦੇ ਹਾਂ। ਆਪਾਂ ਇਹ ਗੱਲ ਕਹੀ ਵੀ ਡਰਨ ਦੀ ਲੋੜ ਨਹੀਂ ਹੈ, ਜੋ ਹੋਣਾ ਉਹ ਹੋ ਕੇ ਰਹਿਣਾ। ਤੇ ਕਾਫੀ ਲੋਕਾਂ ਨੇ ਐਪਰੀਸ਼ੀਏਟ ਕੀਤਾ ਕਿ ਬਿਲਕੁਲ ਵਧੀਆ ਗੱਲ ਹੈ, ਪੋਜ਼ਿਟਿਵਿਟੀ ਹੀ ਫੈਲਾਉਣੀ ਚਾਹੀਦੀ ਹੈ। ਦੇਖੋ, ਭਗਤ ਦੀ, ਗੁਰਮੁਖ ਦੀ ਪਿਆਰਿਓ ਇਹ ਨਿਸ਼ਾਨੀ ਹੁੰਦੀ ਹੈ। ਜਿਵੇਂ ਕਬੀਰ ਸਾਹਿਬ ਨੇ ਵੀ ਆਪਣੀ ਬਾਣੀ 'ਚ ਇਹ ਗੱਲ ਕਹੀ ਹੈ ਨਾ, ਕਹੋ ਕਬੀਰ ਸੁਖ ਸਹਿਜ ਸਮਾਵੂ, ਆਪ ਨਾ ਡਰੂ ਨਾ ਅਵਰ ਡਰਾਵੂ। ਕਬੀਰ ਸਾਹਿਬ ਕਹਿੰਦੇ ਨਾ ਮੈਂ ਖੁਦ ਡਰਦਾ ਤੇ ਨਾ ਮੈਂ ਕਿਸੇ ਨੂੰ ਡਰਾਉਂਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਕਹਿੰਦੇ ਆ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਣ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਕਹਿੰਦੇ ਕਹਿੰਦੇ ਉਹ ਗਿਆਨੀ ਹੈ ਜਿਹੜਾ ਨਾ ਖੁਦ ਡਰਦਾ ਹੈ ਨਾ ਕਿਸੇ ਨੂੰ ਡਰਾਉਂਦਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਆਪਾਂ ਆਪਣੇ ਅੰਦਰ ਦਾ ਡਰ ਖਤਮ ਕਰਨਾ ਹੈ। ਉਹ ਡਰ ਨੂੰ ਕਿਵੇਂ ਖਤਮ ਕਰ ਸਕਦੇ ਆਪਾਂ ਅੱਜ ਦੀ ਵੀਡੀਓ ਵਿੱਚ ਇਹੀ ਚੀਜ਼ ਦੇ ਉੱਤੇ ਵਿਚਾਰ ਕਰਨੀ ਹੈ ਕਿ ਕਿਵੇਂ ਭਗਤ ਜਿਹੜੇ ਨੇ ਉਹ ਡਰ ਤੋਂ ਰਹਿਤ ਹੋ ਕੇ ਰਹਿੰਦੇ ਆ। ਉਹਦੇ ਵਾਸਤੇ ਇੱਕੋ ਇੱਕ ਤਰੀਕਾ ਪਿਆਰਿਓ, ਦੂਸਰਾ ਉਹਦੇ ਪ੍ਰਤੀ ਹੋਰ ਕੋਈ ਤਰੀਕਾ ਹੈ ਹੀ ਨਹੀਂ ਹੈ, ਕੋਈ ਅਲਟਰਨੇਟਿਵ ਨਹੀਂ ਹੈਗਾ ਉਹਦਾ। ਇੱਕੋ ਇੱਕ ਤਰੀਕਾ ਹੈ ਕਿ ਤੁਸੀਂ ਮਾਲਕ ਨਾਲ ਜੁੜ ਜਾਓ ਬਸ। ਸਾਰੇ ਆਸਰੇ ਛੱਡ ਕੇ, ਸਾਰੀਆਂ ਆਸਾਂ ਮੁਰਾਦਾਂ ਛੱਡ ਕੇ ਇੱਕ ਦਾ ਪੱਲਾ ਫੜ ਲਓ।
ਸੌ ਪਰਸੈਂਟ ਤੁਹਾਨੂੰ ਲਿਖ ਕੇ ਪੇਜ ਦੇ ਉੱਤੇ ਆਪਾਂ ਇਹ ਚੀਜ਼ ਦੇ ਦਿਆਂਗੇ, ਜਿਹੜਾ ਵੀ ਜੀਵ ਮਾਲਕ ਦੇ ਨਾਲ ਜੁੜ ਜਾਏਗਾ ਉਹਦੇ ਅੰਦਰ ਦਾ ਸਾਰਾ ਡਰ ਖਤਮ ਹੋ ਜਾਏਗਾ। ਇਹ ਗੱਲ ਨੂੰ ਯਾਦ ਰੱਖਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਆਪਾਂ ਰੋਜ਼ ਸ਼ਬਦ ਵੀ ਪੜ੍ਹਦੇ ਹਾਂ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਮਹਾਰਾਜ ਕਹਿੰਦੇ ਆ ਜਿਹੜੇ ਨਿਰਭਉ ਪਰਮੇਸ਼ਰ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦੇ ਅੰਦਰ ਦੇ ਸਾਰੇ ਡਰ ਖਤਮ ਹੋ ਜਾਂਦੇ ਆ। ਨਿਰਭਉ ਜਪੇ ਸਗਲ ਭਉ ਮਿਟੇ। ਜਿਹੜੇ ਨਿਰਭਉ ਨੂੰ ਜਪਦੇ ਆ ਉਹਨਾਂ ਦੇ ਅੰਦਰ ਦੇ ਭਉ ਡਰ ਜਿਹੜੇ ਉਹ ਖਤਮ ਹੋ ਜਾਂਦੇ ਆ। ਡਰ ਦੀ ਗੱਲ ਹੀ ਹੈ ਨਾ ਸਾਰੀ। ਜਿੰਨਾ ਅੰਦਰ ਡਰ ਹੁੰਦਾ, ਹੋ ਸਕਦਾ ਕੋਈ ਰਸੋਈ 'ਚ ਭਾਂਡਾ ਵੀ ਖੜਕੇ ਉਹਨਾਂ ਕਹਿਣਾ ਬੰਬ ਚੱਲ ਗਿਆ, ਤੇ ਜਿਹੜੇ ਡਰ ਤੋਂ ਰਹਿਤ ਹੁੰਦੇ ਆ ਉਹ ਸੱਚੀ ਭਾਵੇਂ ਬੰਬ ਚੱਲ ਜਾਵੇ ਉਹ ਕਹਿੰਦੇ ਆ ਕਿ ਕੁਛ ਵੀ ਨਹੀਂ ਹੋਇਆ। ਜੋ ਹੋਵਾ ਹੋਵਤ ਸੋ ਜਾਣੇ। ਜਿਨ੍ਹਾਂ ਦੇ ਡਰ ਖਤਮ ਹੋਇਆ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਜੋ ਹੋਵਾ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਦੇਖੋ, ਮਾਲਕ ਦੇ ਨਾਲ ਜੁੜ ਕੇ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕਿ ਤੁਸੀਂ ਮਾਲਕ ਨਾਲ ਜੁੜ ਜਾਓਗੇ ਤਾਂ ਤੁਹਾਨੂੰ ਮੌਤ ਨਹੀਂ ਆਏਗੀ। ਮਾਲਕ ਦੇ ਨਾਲ ਜੁੜ ਜਾਵਾਂਗੇ ਤੇ ਸਾਡਾ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇਗਾ। ਉਹ ਤੇ ਮਾਲਕ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਕਿਵੇਂ ਤੁਹਾਡੀ ਰੱਖਿਆ ਕਰੇਗਾ। ਪਰ ਇੱਕ ਚੀਜ਼ ਜ਼ਰੂਰ ਤੁਹਾਡੇ ਅੰਦਰ ਆ ਜਾਏਗੀ ਪਿਆਰਿਓ, ਤੁਹਾਡੇ ਅੰਦਰ ਦੇ ਡਰ ਭੈ ਖਤਮ ਹੋਣੇ ਸ਼ੁਰੂ ਹੋ ਜਾਣਗੇ। ਜਿਹੜਾ ਆਪਾਂ ਸਿੱਧੀ ਜਿਹੀ ਗੱਲ ਹੈ, ਬੜੇ ਪੰਜਾਬੀ 'ਚ ਲਫ਼ਜ਼ ਆ ਜਿਹੜਾ ਆਪਾਂ ਹਾਏ ਹਾਏ ਕਰਦੇ ਫਿਰਦੇ ਆ ਨਾ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ ਹੋ ਜਾਣਾ। ਇੱਥੇ ਵੀ ਜਿਵੇਂ ਹੁਣ ਆਪਾਂ ਵੀ ਇੱਥੇ ਜਿਹੜੇ ਤਕਰੀਬਨ ਸਾਨੂੰ ਨਿੱਜੀ ਤੌਰ ਦੇ ਉੱਤੇ ਜਾਣਦੇ ਆ, ਆਪਾਂ ਵੀ ਬਾਰਡਰ ਦੇ ਉੱਤੇ ਬੈਠੇ ਆ ਬਿਲਕੁਲ। ਸਾਡੀ ਛੱਤ ਤੇ ਜਾ ਕੇ ਤੁਸੀਂ ਚੜ੍ਹ ਕੇ ਦੇਖੋਗੇ ਸਾਹਮਣੇ ਤਾਰਾਂ ਲੱਭਦੀਆਂ ਪਈਆਂ ਪਾਕਿਸਤਾਨ ਦੀਆਂ। ਆਪਾਂ ਬਿਲਕੁਲ ਬਾਰਡਰ ਦੇ ਉੱਪਰ ਹੀ ਬੈਠੇ ਹੋਏ ਆ, ਸਾਡਾ ਘਰ ਇੱਥੇ ਹੀ ਆ। ਪਰ ਆਪਾਂ ਇੱਥੋਂ ਬੈਠ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਪੋਜ਼ਿਟਿਵਿਟੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਭਾਈ ਡਰ ਤੋਂ ਰਹਿਤ ਹੋ ਕੇ ਰਹੋ। ਦੇਖੋ, ਇੱਕ ਵਾਰੀ ਤੇ ਮਰਨਾ ਆ, ਇੱਕ ਵਾਰੀ ਤੇ ਮਰਨਾ ਆ, ਆਪਾਂ ਰੋਜ਼ ਹੀ ਮਰੀ ਜਾ ਰਹੇ ਹਾਂ। ਆਪਾਂ ਤੇ ਇੱਕ ਇੱਕ ਸੁਹਾਸ ਦੇ ਵਿੱਚ ਮਰੀ ਜਾ ਰਹੇ ਹਾਂ। ਇੱਕ ਉਹ ਹੁੰਦਾ ਨਾ, ਉਹ ਤੇ ਹੁੰਦਾ ਇੱਕ ਵਾਰੀ ਮਰਨਾ ਵੀ ਇੱਕ ਵਾਰੀ ਮਰ ਗਏ ਕੰਮ ਖਤਮ। ਇੱਕ ਹੁੰਦਾ ਰੋਜ਼ ਮਰਨਾ, ਮਰੀ ਜਾਣਾ। ਕਈ ਮੈਂ ਦੇਖਦਾ ਪਿਆ ਯਾਰ ਰਾਤ ਸਾਰੀ ਸਾਰੀ ਰਾਤ ਨਹੀਂ ਸੌਂਦੇ ਚਿੰਤਾ ਦੇ ਵਿੱਚ, ਪਤਾ ਨਹੀਂ ਕੀ ਹੋ ਜਾਣਾ, ਕੀ ਹੋ ਜਾਣਾ, ਕੀ ਹੋ ਜਾਣਾ। ਕਿਵੇਂ ਇਹਨੂੰ ਖਤਮ ਕੀਤਾ ਜਾਵੇ? ਪਰਮੇਸ਼ਰ ਦੇ ਨਾਲ ਜੁੜ ਕੇ, ਮਾਲਕ ਨਾਲ ਜੁੜ ਕੇ। ਉਹ ਵੀ ਜੇ ਸਹੀ ਤਰੀਕੇ ਨਾਲ ਮਾਲਕ ਨਾਲ ਜੁੜੋਗੇ ਤੇ, ਜੇ ਸਹੀ ਤਰੀਕੇ ਨਾਲ ਗੁਰਬਾਣੀ ਨੂੰ ਜੁੜੋਗੇ ਤੇ। ਗੁਰਬਾਣੀ ਨਾਲ ਜੁੜਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਗੁਟਕਾ ਸਾਹਿਬ ਪੜ੍ਹ ਲਿਆ ਤੇ ਮੈਂ ਫਟਾਫਟ ਬਾਣੀ ਪੜ੍ਹ ਦਿੱਤੀ ਤੇ ਅਸੀਂ ਜੁੜ ਗਏ ਹਾਂ। ਪੜ੍ਹ ਪੜ੍ਹ ਕੇ ਗੱਡੇ ਲੱਦਣ ਵਾਲੀ ਗੱਲ ਨਹੀਂ ਕਰ ਰਹੇ ਆਪਾਂ। ਮਾਲਕ ਨਾਲ ਜੁੜਨ ਦਾ ਮਤਲਬ, ਗੁਰਬਾਣੀ ਨਾਲ ਜੁੜਨ ਦਾ ਮਤਲਬ ਗੁਰਬਾਣੀ ਦਾ ਪ੍ਰੈਕਟੀਕਲ ਕਰਨਾ।
ਹੁਣ ਇੱਕ ਸ਼ਬਦ ਹੈ ਬਾਣੀ ਦੇ ਵਿੱਚ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚਉ ਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਪਾਈ। ਚਉ ਗਿਰਦ ਹਮਾਰੇ, ਪਰਮੇਸ਼ਰ ਸਾਡੇ ਕਿੱਥੇ ਹੈ? ਚਉ ਗਿਰਦ, ਚਾਰੇ ਪਾਸੇ, ਇੱਧਰੋਂ ਪੂਰਾ ਘੇਰਿਆ ਹੋਇਆ ਜਿਵੇਂ। ਤੇ ਮਹਾਰਾਜ ਕਹਿੰਦੇ ਤੱਤੀ ਵਾ ਵੀ ਨਹੀਂ ਲੱਗਣ ਦਿੰਦਾ। ਮੰਨਦੇ ਆਪਾਂ ਇਸ ਗੱਲ ਨੂੰ ਕਿ ਪਰਮੇਸ਼ਰ ਸਾਡੇ ਚਾਰ ਚੁਫੇਰੇ ਆ? ਪੜ੍ਹ ਲਿਆ ਨਾ ਸ਼ਬਦ, ਪ੍ਰੈਕਟੀਕਲ ਨਹੀਂ ਨਾ ਹੈਗਾ, ਕੁਛ ਵੀ ਨਹੀਂ ਹੋਣਾ ਹੈਗਾ। ਸ਼ਬਦ ਪੜ੍ਹ ਲਿਆ ਬਸ, ਕੋਈ ਡਰ ਨਹੀਂ ਖਤਮ ਹੋਣਾ ਅੰਦਰੋਂ, ਕਿਉਂਕਿ ਪ੍ਰੈਕਟੀਕਲ ਨਹੀਂ ਹੈ। ਹੁਣ ਜਿਹੜੇ ਜੀਵ ਅਭਿਆਸ ਕਰਦੇ ਨਾ, ਉਹ ਮਾਲਕ ਨੂੰ ਦੇਖਦੇ ਨੇ ਜਿਹੜੇ ਸਾਹਮਣੇ, ਉਹ ਐਉਂ ਜਦੋਂ ਝਾਤੀ ਮਾਰਦੇ ਉਹ ਕਹਿੰਦੇ ਵਾਕਈ ਚਾਰੇ ਪਾਸੇ ਹੀ ਹੈ। ਜਿਹੜੇ ਜੀਵ ਅਭਿਆਸ ਕਰਦੇ ਆ ਤਾਂ ਉਹ ਮਾਲਕ ਨੂੰ ਜਦੋਂ ਦੇਖਦੇ ਉਹ ਕਹਿੰਦੇ ਵਾਕਈ ਚਾਰੇ ਪਾਸੇ ਪਰਮੇਸ਼ਰ ਹੀ ਹੈ, ਹੀ ਨਹੀਂ ਦੂਜਾ ਕੋਈ ਵੀ। ਤੇ ਇਹ ਗੱਲ ਬਿਲਕੁਲ ਸੱਚ ਹੈ, ਜਿਹੜੇ ਮਾਲਕ ਨਾਲ ਜੁੜ ਜਾਂਦੇ। ਮਹਾਰਾਜ ਦੀ ਬਾਣੀ ਦਾ ਇੱਕ ਸ਼ਬਦ ਪੜ੍ਹਦੇ ਆਪਾਂ, ਮਹਾਰਾਜ ਕਹਿੰਦੇ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ। ਮਹਾਰਾਜ ਕਹਿੰਦੇ ਆ ਜੇ ਕਿਸੇ ਉੱਤੇ ਭਾਰੀ ਮੁਸ਼ਕਲ ਵੀ ਬਣ ਗਈ ਨਾ ਆਣ ਕੇ, ਕੋਈ ਢੋਈ ਨਹੀਂ ਦੇਣ ਡਿਆ ਉਹਨੂੰ, ਕੋਈ ਆਸਰਾ ਨਹੀਂ ਦੇਣ ਡਿਆ ਉਹਨੂੰ। ਲਾਗੂ ਹੋਏ ਦੁਸ਼ਮਣਾਂ ਸਾਕ ਵੀ ਭੱਜ ਖਲੇ, ਜਿਹੜੇ ਉਹਦੇ ਨੇੜਲੇ ਹੀ, ਜਿਹੜੇ ਹਮੇਸ਼ਾ ਉਹਦੇ ਕੋਲ ਰਹਿੰਦੇ ਸੀ, ਉਹ ਵੀ ਦੁਸ਼ਮਣ ਬਣ ਗਏ ਉਹਦੇ। ਸਾਕ ਵੀ ਭੱਜ ਖਲੇ, ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਵੀ ਛੱਡ ਕੇ ਚਲੇ ਗਏ ਉਹਨੂੰ। ਸਭੋ ਭੱਜੇ ਆਸਰਾ, ਸਾਰੇ ਆਸਰੇ ਭੱਜ ਗਏ। ਚੂਕੈ ਸਭ ਅਸਰਾਓ, ਸਾਰੇ ਆਸਰੇ ਖਤਮ ਹੋ ਗਏ। ਮਹਾਰਾਜ ਕਹਿੰਦੇ ਆ ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਜੇ ਇਹਨਾਂ ਹਾਲਾਤਾਂ ਵਿੱਚ ਵੀ ਜੀਵ ਦੇ ਚਿੱਤ ਵਿੱਚ ਪਰਮੇਸ਼ਰ ਆ ਕੇ ਵਸ ਜਾਵੇ ਤੇ ਮਹਾਰਾਜ ਕਹਿੰਦੇ ਉਹਨੂੰ ਤੱਤੀ ਵਾ ਵੀ ਨਹੀਂ ਲੱਗਣ ਦੇਗਾ। ਪਰ ਸ਼ਰਤ ਇਹ ਹੈ ਕਿ ਚਿੱਤ 'ਚ ਵਸਿਆ ਨਹੀਂ। ਚਿੱਤ 'ਚ ਵਸਾਉਣਾ ਵੱਡੀ ਗੱਲ ਹੈ ਨਾ। ਹੁਣ ਜਿਹਦੇ ਚਿੱਤ 'ਚ ਡਰ ਵਸਿਆ ਹੈ, ਜਿਹਦੇ ਚਿੱਤ 'ਚ ਭੈ ਵਸਿਆ ਹੈ, ਉੱਥੇ ਨਿਰਭਉ ਕਿਵੇਂ ਵਸ ਜਾਏਗਾ ਆਣ ਕੇ? ਚਿੱਤ 'ਚ ਤੇ ਆਸੇ ਸਾਡੇ ਚਿੱਤ 'ਚ ਤੇ ਕਈ ਕੁਝ ਵਸਿਆ ਹੋਇਆ ਪਹਿਲਾਂ ਹੀ। ਕਿਸੇ ਅੰਦਰ ਈਰਖਾ ਵਸੀ ਹੈ, ਕਿਸੇ ਅੰਦਰ ਕਾਮ ਵਸਿਆ ਹੋਇਆ ਹੈ, ਕਿਸੇ ਅੰਦਰ ਕੁਝ ਵਸਿਆ ਹੋਇਆ, ਕਿਸੇ ਅੰਦਰ ਕੁਝ ਵਸਿਆ ਹੋਇਆ। ਮਹਾਰਾਜ ਕਹਿੰਦੇ ਜਿਹਦੇ ਚਿੱਤ 'ਚ ਪਰਮੇਸ਼ਰ ਵਸਿਆ ਹੋਊਗਾ ਨਾ, ਉਹਨੂੰ ਤੱਤੀ ਵਾ ਵੀ ਨਹੀਂ ਲੱਗਣ ਦੇਗਾ। ਕਿੰਨੇ ਕੁ ਜੀਵ ਯਕੀਨ ਕਰਦੇ ਆ ਗੁਰਬਾਣੀ ਦੇ ਉੱਤੇ। ਜਦੋਂ ਆਪਾਂ ਪ੍ਰੈਕਟੀਕਲ ਕਰਾਂਗੇ ਨਾ ਗੁਰਬਾਣੀ ਦਾ, ਫਿਰ ਜਦੋਂ ਆਪਾਂ ਇੱਦਾਂ ਗੁਰਬਾਣੀ ਪੜ੍ਹਾਂਗੇ ਨਾ, ਤਾਂ ਫਿਰ ਵਾਕਈ ਬੰਦਾ ਕਹਿੰਦਾ ਵੀ ਕੁਛ ਨਹੀਂ ਹੋਣਾ, ਜੋ ਹੋਣਾ ਬਸ ਬੇਫਿਕਰ। ਭਗਤ ਜਿਹੜਾ ਨਾ ਉਹ ਬੇਪਰਵਾਹ ਹੁੰਦਾ ਹੈ। ਦੇਖੋ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦੀ ਲਾਪਰਵਾਹੀ, ਇੱਕ ਹੁੰਦੀ ਬੇਪਰਵਾਹੀ। ਆਪਾਂ ਇਹ ਨਹੀਂ ਕਹਿੰਦੇ ਤੁਸੀਂ ਲਾਪਰਵਾਹ ਹੋ ਜਾਓ, ਠੀਕ ਹੈ, ਆਪਣਾ ਰਵੋ, ਆਪਣੇ ਤਰੀਕੇ ਨਾਲ ਰਵੋ, ਆਪਣੇ ਬੱਚਿਆਂ ਦਾ ਖਿਆਲ ਵੀ ਰੱਖੋ, ਤੁਹਾਡੀ ਜ਼ਿੰਮੇਵਾਰੀ ਹੈ। ਕੋਈ ਜਿਹੜੀ ਲੋੜ ਵਾਲੀ ਚੀਜ਼ ਹੈ ਉਹ ਆਪਣੇ ਕੋਲ ਵੀ ਰੱਖੋ, ਸਾਰੀ ਆਪਣੀ ਤਿਆਰੀ ਕਰਕੇ ਵੀ ਰੱਖੋ, ਲਾਪਰਵਾਹੀ ਨਹੀਂ ਕਰਨੀ ਕਿਸੇ ਚੀਜ਼ ਦੇ ਪ੍ਰਤੀ ਵੀ। ਆਪਣਾ ਜਿਹੜੀ ਵੀ ਕੋਈ ਜਿਹੜੀਆਂ ਸਾਡੀਆਂ ਨੀਡਸ ਨੇ, ਜਿਹੜੀਆਂ ਸਾਡੀਆਂ ਲੋੜਾਂ ਨੇ, ਲੋੜ ਵਾਲੀਆਂ ਚੀਜ਼ਾਂ ਨੇ, ਆਪਣੇ ਕੋਲ ਰੱਖਣੀਆਂ ਵੀ ਚਾਹੀਦੀਆਂ ਨੇ। ਵੈਸੇ ਵੀ ਤੇ ਆਪਾਂ ਰੱਖਦੇ ਹੀ ਹਾਂ।
ਪਰ ਇਹ ਹੈ ਕਿ ਬੇਪਰਵਾਹ ਹੋ ਕੇ ਰਹਿਣਾ, ਇਹ ਨਹੀਂ ਵੀ ਸਭ ਕੁਝ ਕਰਕੇ ਫਿਰ ਫਿਕਰ ਦੇ ਵਿੱਚ ਪੈ ਜਾਣਾ। ਉਹ ਜਿਹੜੀ ਬੇਪਰਵਾਹੀ ਹੈ ਨਾ ਪਿਆਰਿਓ, ਕਿੱਥੋਂ ਹੁੰਦੀ ਹੈ? ਜਦੋਂ ਆਪਾਂ ਮਾਲਕ ਨਾਲ ਜੁੜ ਜਾਂਦੇ ਹਾਂ। ਇਸ ਕਰਕੇ ਉਹ ਫਿਰ ਨਾ ਆਪ ਡਰਦੇ ਨੇ, ਨਾ ਕਿਸੇ ਨੂੰ ਡਰਾਉਂਦੇ ਆ। ਇਸ ਕਰਕੇ ਪਿਆਰਿਓ, ਸਾਡੀ ਆਪਾਂ ਤੇ ਵੀਡੀਓ ਦੇ ਵਿੱਚ ਇਹੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਨਹੀਂ ਪਤਾ ਕਿ ਹੁਣੇ ਇੱਥੇ ਅਗਲੇ ਸਵਾਸ ਦੇ ਵਿੱਚ ਅਗਲੇ ਆ ਵੀਡੀਓ ਬਣਦੇ ਬਣਦੇ ਭਾਵੇਂ ਵੀਡੀਓ ਦੇ ਵਿੱਚ ਹੀ ਹੋ ਸਕਦਾ ਕੋਈ ਗੋਲਾ ਆ ਕੇ ਡਿੱਗੇ ਤੇ ਇੱਥੇ ਸਾਰਾ ਪਿੰਡ ਹੀ ਸਾਡਾ ਉੱਡ ਜੇ। ਇਹ ਚੀਜ਼ ਦਾ ਤੇ ਕਿਸੇ ਨੂੰ ਵੀ ਨਹੀਂ ਪਤਾ। ਪਰ ਇਹ ਗੱਲ ਜ਼ਰੂਰ ਹੈ ਕਿ ਜਿੰਨਾ ਚਿਰ ਤੱਕ ਸਵਾਸ ਚੱਲਦੇ ਆਪਾਂ ਇਹੀ ਕੋਸ਼ਿਸ਼ ਕਰਾਂਗੇ, ਨਾ ਖੁਦ ਡਰਾਂਗੇ ਨਾ ਕਿਸੇ ਨੂੰ ਡਰਾਵਾਂਗੇ, ਨੈਗੇਟਿਵ ਗੱਲ ਨਹੀਂ ਕਰਾਂਗੇ ਆਪਾਂ। ਜੋ ਵੀ ਆਏਗਾ, ਜੋ ਵੀ ਆ ਕੇ ਪੁੱਛੇਗਾ, ਆਪਾਂ ਤਾਂ ਸਾਰਿਆਂ ਨੂੰ ਇਹ ਗੱਲ ਹੀ ਕਹਿੰਦੇ ਹਾਂ ਕਿ ਕੁਛ ਨਹੀਂ ਹੁੰਦਾ, ਚੜ੍ਹਦੀ ਕਲਾ ਦੇ ਵਿੱਚ ਰਹੋ, ਮਾਲਕ ਨਾਲ ਜੁੜੋ। ਇਹ ਇੱਕ ਸਾਡੇ ਕੋਲ ਮੌਕਾ ਹੈ, ਸਮਝ ਲਓ, ਇਹ ਸਾਡੇ ਕੋਲ ਇੱਕ ਸਮਾਂ ਹੈ ਕਿ ਜਦੋਂ ਬਾਹਰੋਂ ਸਾਰੇ ਆਸਰੇ ਖਤਮ ਹੋ ਜਾਣ ਨਾ, ਬਿਲਕੁਲ ਮਾਹੌਲ ਇੱਦਾਂ ਦਾ ਬਣਿਆ, ਤੇ ਚੁੱਪ ਕਰਕੇ ਆਪਣੇ ਪਿਓ ਦੀ ਬੁੱਕਲ 'ਚ ਜਾ ਕੇ ਬਹਿ ਜਾਓ। ਠੀਕ ਹੈ ਨਾ? ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਆਵਾਜ਼ਾਂ ਮਾਰਦਾ ਨਾ ਸਾਨੂੰ ਉਹ, ਤੇ ਆਪਾਂ ਤੇ ਜਾਂਦੇ ਹੀ ਨਹੀਂ ਆ। ਇਸ ਕਰਕੇ ਇਹ ਜਿਹੜਾ ਦੁੱਖ ਆ ਨਾ, ਇੱਕ ਚੀਜ਼ ਇਹ ਵੀ ਦੇਖਿਓ, ਦੁੱਖ ਜਿਹੜਾ ਇਹ ਗਿਆਨ ਦਾ ਪ੍ਰੈਕਟੀਕਲ ਹੈ। ਉਹ ਸਾਨੂੰ ਪਹਿਲਾਂ ਗੁਰਬਾਣੀ ਰਾਹੀਂ ਸਮਝਾਉਂਦਾ ਕਿ ਆ ਜਾ ਭਾਈ ਇੱਧਰ ਨੂੰ ਆ, ਮੇਰੇ ਵਾਲੇ ਪਾਸੇ ਨੂੰ ਕਿਉਂ ਨਹੀਂ ਆਉਂਦਾ ਤੂੰ? ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਹੁਣ ਨਹੀਂ ਆਉਂਦਾ, ਮਨ ਮਨ ਤੇ ਸਭ ਨੂੰ ਆਪਣਾ ਬਣਾਈ ਬੈਠਾ ਹੈ, ਪਰ ਪਰਮੇਸ਼ਰ ਨੂੰ ਪਰਾਇਆ ਕਰੀ ਬੈਠਾ, ਸਭ ਕੁਛ ਹੀ ਆਪਣਾ, ਇੱਕ ਰਾਮ ਪਰਾਇਆ। ਤੇ ਹੁਣ ਸਾਰੇ ਪਰਾਏ ਹੋਣਗੇ ਜਿਨ੍ਹਾਂ ਨੂੰ ਤੂੰ ਆਪਣੇ ਬਣਾਈ ਬੈਠਾ ਸੀ। ਜਦੋਂ ਹਾਲਾਤ ਵਿਗੜਦੇ ਫਿਰ ਪਤਾ ਲੱਗਦਾ ਜਾ ਕੇ, ਹੁਣ ਬਣਾ ਮਾਲਕ ਨੂੰ ਆਪਣਾ। ਫਿਰ ਇਹ ਸਮਾਂ ਹੁੰਦਾ ਹੈ ਮਾਲਕ ਦੀ ਪਨਾਹ ਲੈਣ ਦਾ। ਹੋ ਸਕਦਾ ਇਹ ਦੁੱਖ ਤਕਲੀਫ ਦੇ ਵਿੱਚ ਕਿਸੇ ਦਾ ਜੀਵਨ ਬਦਲ ਜੇ। ਸਮਾਂ ਹਾਲਾਤ ਤੇ ਪਤਾ ਨਹੀਂ ਮਾਲਕ ਉਸ ਇੱਕ ਸਕਿੰਟ ਦੇ ਵਿੱਚ ਠੀਕ ਕਰਦੇ ਸਭ ਕੁਝ, ਪਰ ਇੱਕ ਸਮਾਂ ਹੁੰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਸੌ ਪਰਸੈਂਟ ਲਿਖਤੀ ਰੂਪ ਦੇ ਵਿੱਚ ਇਹ ਚੀਜ਼ ਲਿਖ ਕੇ ਦੇ ਦਿਆਂਗਾ, ਤੁਸੀਂ ਮਾਲਕ ਨਾਲ ਜੁੜ ਜਾਓ, ਤੁਹਾਡੇ ਸਾਰੇ ਡਰ ਖਤਮ ਹੋ ਜਾਣਗੇ। ਨਾ ਤੁਸੀਂ ਖੁਦ ਡਰੋਗੇ, ਨਾ ਕਿਸੇ ਨੂੰ ਡਰਾਓਗੇ। ਬਸ ਬੇਫਿਕਰ। ਉਹ ਬੇਫਿਕਰੀ ਕਿਵੇਂ ਆਉਂਦੀ ਹੈ? ਜਦੋਂ ਆਪਾਂ ਨਾਮ ਨਾਲ ਜੁੜ ਜਾਂਦੇ ਹਾਂ। ਕਿਵੇਂ ਆਉਂਦੀ? ਜਦੋਂ ਆਪਾਂ ਨਿਰਭਉ ਨਾਲ ਜੁੜ ਜਾਂਦੇ ਹਾਂ। ਨਿਰਭਉ ਨਾਲ ਜੁੜੋਗੇ, ਤੁਹਾਨੂੰ ਨਿਰਭਉ ਕਰ ਦੇਗਾ, ਡਰ ਤੋਂ ਰਹਿਤ ਕਰ ਦੇਗਾ, ਕਿਉਂਕਿ ਤੁਸੀਂ ਉਹਦੇ ਨਾਲ ਜੁੜ ਗਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੇ ਨਾ ਜਾਏ। ਤੁਸੀਂ ਉਸ ਖਸਮ ਨਾਲ ਜੁੜ ਗਏ, ਉਸ ਮਾਲਕ ਨਾਲ ਜੁੜ ਗਏ ਜਿਹਨੇ ਨਾ ਕਦੇ ਮਰਨਾ ਤੇ ਨਾ ਕਦੇ ਤੁਹਾਨੂੰ ਛੱਡ ਕੇ ਜਾਣਾ।
ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਫਿਰ ਜਿਹੜੇ ਜੀਵ ਗੁਰ ਦੀ ਕਮਾਈ ਕਰਦੇ ਆ, ਗੁਰ ਵੀ ਉਹਨਾਂ ਦੀ ਰਾਖੀ ਕਰਦਾ ਹੈ। ਗੁਰ ਪਰਮੇਸ਼ਰ ਇੱਕੋ ਹੀ ਆ, ਰਾਖੀ ਕਰਦਾ, ਆਪ ਸਾਡੀ ਸਹਾਇਤਾ ਕਰਦਾ, ਬੜੀਆਂ ਚੀਜ਼ਾਂ ਤੋਂ ਸਾਨੂੰ ਬਚਾਉਂਦਾ ਹੈ, ਆਪ ਸਾਨੂੰ ਸੋਝੀ ਦਿੰਦਾ, ਆਪ ਸਾਨੂੰ ਅਕਲ ਦਿੰਦਾ, ਆਪ ਜਦੋਂ ਉਹਦੇ ਵਿੱਚ ਆਪਾਂ ਧਿਆਨ ਲਾ ਕੇ ਰੱਖਾਂਗੇ ਆਪ ਸਾਨੂੰ ਵਿਚਾਰ ਦਿੰਦਾ, ਆਪ ਸਾਨੂੰ ਦੱਸਦਾ ਕਿ ਇਸ ਤਰੀਕੇ ਨਾਲ ਕਰ, ਆਪ ਸਾਨੂੰ ਬਚਾਉਂਦਾ ਵੀ ਹੈ। ਤੇ ਇਸ ਕਰਕੇ ਪਿਆਰਿਓ ਮਾਲਕ ਨਾਲ ਜੁੜਨਾ ਹੈ। ਦੇਖੋ ਆਪਾਂ ਮਰਨ ਮਰਨ ਕਰਦੇ ਰਹਿੰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਸਾਨੂੰ ਜਿਉਂਦੇ ਹੀ ਨਹੀਂ ਮੰਨਦੀ। ਕਦੇ ਬਾਣੀ ਨੂੰ ਪੜ੍ਹੋ, ਕਿਤੇ ਵਿਚਾਰੋ ਬਾਣੀ ਨੂੰ ਬੈਠ ਕੇ। ਮਹਾਰਾਜ ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ। ਮਹਾਰਾਜ ਕਹਿੰਦੇ ਉਹੀ ਜਿਉਂਦਾ ਸਾਡੀ ਨਿਗਾਹ 'ਚ ਜਿਹਦੇ ਮਨ 'ਚ ਪਰਮੇਸ਼ਰ ਵਸਿਆ। ਤੇ ਸੱਚੇ ਪਾਤਸ਼ਾਹ ਬਾਕੀ ਜਿਹੜਾ ਏਡਾ ਵੱਡਾ ਸੰਸਾਰ ਹੈ, ਮਹਾਰਾਜ ਕਹਿੰਦੇ ਨਾਨਕ ਅਵਰ ਨਾ ਜੀਵੇ ਕੋਈ। ਮਹਾਰਾਜ ਕਹਿੰਦੇ ਸਾਰੇ ਮਰੇ ਹੋਏ ਆ, ਕੋਈ ਨਹੀਂ ਜਿਉਂਦਾ। ਮਹਾਰਾਜ ਕਹਿੰਦੇ ਉਹੀ ਜਿਉਂਦਾ ਹੈ ਜਿਹਦੇ ਮਨ 'ਚ ਪਰਮੇਸ਼ਰ ਵਸਿਆ। ਤੇ ਕਿੰਨਿਆਂ ਕੁ ਦੇ ਵਸਿਆ? ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਮਹਾਰਾਜ ਕਹਿੰਦੇ ਕਰੋੜਾਂ 'ਚ ਕੋਈ ਇੱਕ। ਇਹਦਾ ਮਤਲਬ ਕਰੋੜਾਂ ਦੇ ਵਿੱਚੋਂ ਕੋਈ ਇੱਕ ਹੀ ਜਿਉਂਦਾ ਹੈ, ਤੇ ਫਿਰ ਕਿੰਨੇ ਕੁ ਜਿਉਂਦੇ ਹੋਣਗੇ ਆਪ ਹਿਸਾਬ ਲਾ ਲਓ। ਆਪਾਂ ਕੀ ਮਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਸਾਨੂੰ ਜਿਉਂਦੇ ਹੀ ਨਹੀਂ ਮੰਨਦੀ। ਇਸ ਕਰਕੇ ਪਿਆਰਿਓ ਆਪਾਂ ਵੀ ਰਾਤੀ ਬੈਠੇ ਘੰਟਾ ਦੋ ਤਿੰਨ ਘੰਟੇ ਬੈਠੇ ਤੇ ਆਪਾਂ ਇਸ ਕਰਕੇ ਵੀ ਚਲੋ ਆਪਾਂ ਨਾਮ ਸਿਮਰਨ ਦੀ ਗੱਲ ਕਰਾਂਗੇ, ਪਰ ਅੱਜ ਕੱਲ੍ਹ ਫੋਕਸ ਹੀ ਸਭ ਦਾ ਇੱਧਰ ਆ। ਆਪਾਂ ਵੀ ਇੱਕ ਦੋ ਘੰਟਾ ਇਸੇ ਚੀਜ਼ ਤੇ ਵਿਚਾਰ ਕਰਦੇ ਰਹੇ ਤੇ ਸਾਰੇ ਵਿਚਾਰ ਕਰਕੇ ਨਤੀਜਾ ਇੱਕੋ ਚੀਜ਼ ਦਾ ਨਿਕਲਿਆ ਵੀ ਆਪਾਂ ਕਿਹੜੀਆਂ ਗੱਲਾਂ ਦੀ ਵਿਚਾਰ ਲੈ ਕੇ ਬੈਠੇ ਹਾਂ। ਆਪਾਂ ਉਹਨਾਂ ਚੀਜ਼ਾਂ ਦੀ ਵਿਚਾਰ ਕਰ ਰਹੇ ਹਾਂ ਜਿਹੜੀ ਚੀਜ਼ ਸਾਡੇ ਵੱਸ 'ਚ ਹੀ ਨਹੀਂ ਹੈਗੀ। ਵਿਚਾਰ ਵੀ ਆਪਾਂ ਉਹਦੀ ਕਰਦੇ ਪਏ ਹਾਂ ਜਿਹੜੀ ਚੀਜ਼ ਸਾਡੇ ਵੱਸੋਂ ਹੀ ਬਾਹਰ ਆ। ਜਿਹੜੀ ਚੀਜ਼ ਸਾਡੇ ਖੁਦ ਦੇ ਵੱਸ 'ਚ ਨਹੀਂ ਹੈਗੀ, ਆਪਾਂ ਪਿਆਰੇ ਉਹ 'ਤੇ ਕਾਹਦੀ ਵਿਚਾਰ ਕਰਨੀ ਬਹਿ ਕੇ। ਤੇ ਇਸ ਕਰਕੇ ਇੱਕੋ ਇੱਕ ਤਰੀਕਾ, ਸਿਰਫ ਮਾਲਕ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਤੇ ਇਸ ਕਰਕੇ ਉਹ ਜੋ ਕਰੇਗਾ, ਹੋ ਸਕਦਾ ਕਿਸੇ ਨੂੰ ਗੱਲ ਇਹ ਚੁਭੇ ਵੀ, ਜੋ ਕਰੇਗਾ ਉਹ ਚੰਗਾ ਹੀ ਕਰੇਗਾ। ਮੈਨੂੰ ਕਈ ਜੀਵ ਕਹਿੰਦੇ ਵੀਰ ਜੀ ਅਰਦਾਸ ਕਰੋ, ਉਹਨੂੰ ਕਹੋ ਵੀ ਚੰਗਾ ਹੀ ਕਰੇ। ਮੈਂ ਕਿਹਾ ਇਹਦਾ ਮਤਲਬ ਕਿ ਮੈਂ ਉਹਨੂੰ ਇਸ ਚੀਜ਼ ਦਾ ਅਹਿਸਾਸ ਕਰਾਵਾਂ ਕਿ ਉਹ ਮਾੜਾ ਕਰਦਾ ਪਿਆ। ਆਪਾਂ ਤਾਂ ਕਦੇ ਵੀ ਨਹੀਂ ਇਹ ਗੱਲ ਕਹਿੰਦੇ ਕਿ ਤੂੰ ਚੰਗਾ ਕਰ, ਉਹ ਕਰਦਾ ਹੀ ਚੰਗਾ ਹੈ। ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਸਤਿਗੁਰ ਸਭਨਾ ਦਾ ਭਲਾ ਮਨਾਏਂਦਾ। ਤੇ ਫਿਰ ਹੁਣ ਮੇਰਾ ਸਵਾਲ ਉੱਠੇਗਾ ਕਿ ਫਿਰ ਉਹ ਭਲਾ ਕਰਦਾ ਪਿਆ, ਫਿਰ ਸਾਡਾ ਤਾਂ ਨੁਕਸਾਨ ਹੋ ਰਿਹਾ। ਨੁਕਸਾਨ ਨਹੀਂ ਹੋ ਰਿਹਾ, ਇਹ ਸਾਡੇ ਕਰਮ ਨੇ।
ਜੋ ਆਪਾਂ ਆਪਣੇ ਕਰਮ ਲਿਖਾ ਕੇ ਲੈ ਕੇ ਉਹ ਸਾਨੂੰ ਮਿਲਣਾ ਹੀ ਮਿਲਣਾ। ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਆਪਣਾ ਕੀਤਾ ਹੀ ਸਾਨੂੰ ਮਿਲਣਾ ਹੈ। ਜੇ ਮੈਂ ਲਿਖਾ ਕੇ ਲੈ ਕੇ ਆਇਆ, ਮੈਂ ਇੱਦਾਂ ਜਾਣਾ ਤਾਂ ਮੈਂ ਇੱਦਾਂ ਹੀ ਜਾਣਾ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਬਾਣੀ ਤੇ ਕਹਿੰਦੀ ਕਹਿੰਦੀ ਕੁਛ ਨਹੀਂ ਪਤਾ ਤੂੰ ਕਿੱਦਾਂ ਮਰਨਾ। ਭਗਤ ਤੇ ਜਿਉਂਦੇ ਹੀ ਮਰ ਜਾਂਦੇ ਆ। ਹੁਣ ਚਲੋ ਸਾਡਾ ਇਹ ਟੌਪਿਕ ਨਹੀਂ ਹੈ, ਪਰ ਭਗਤ ਜਿਉਂਦਿਆਂ ਹੀ ਮਰ ਜਾਂਦੇ ਆ। ਜਿਹੜੇ ਜਿਉਂਦੇ ਮਰ ਜਾਂਦੇ ਭਗਤ, ਉਹ ਤੇ ਸਿੱਧਾ ਹੀ ਕਹਿੰਦੇ ਆ ਨਾ, ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਇਸ ਕਰਕੇ ਉਹ ਡਰ ਤੋਂ ਰਹਿਤ ਹੋ ਜਾਂਦੇ ਆ। ਜਿਉਂਦਿਆਂ ਹੀ ਮਨ ਨੂੰ ਮਾਰ ਕੇ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦੇ ਆ। ਸੋ ਇਸ ਕਰਕੇ ਪਿਆਰਿਓ, ਕੋਸ਼ਿਸ਼ ਕਰੋ ਪੋਜ਼ਿਟਿਵ ਹੋ ਕੇ ਰਹੋ। ਨੈਗੇਟਿਵ ਹੋ ਕੇ ਰੱਖੋ ਰਵੋਗੇ, ਐਂਜ਼ਾਈਟੀ 'ਚ ਜਾਓਗੇ, ਡਿਪਰੈਸ਼ਨ 'ਚ ਜਾਓਗੇ, ਫਿਕਰ ਕਰੋਗੇ, ਚਿੰਤਾ ਕਰੋਗੇ, ਚਿੰਤਾ ਦੇ ਵਿੱਚ ਫਿਰ ਜ਼ਿੰਦਗੀ ਦੇ ਗਲਤ ਫੈਸਲੇ ਲੈਂਦੇ ਆਪਾਂ। ਇਸ ਕਰਕੇ ਕੋਸ਼ਿਸ਼ ਕਰੋ ਪੋਜ਼ਿਟਿਵ ਹੋ ਕੇ ਰਹੋ, ਸੋਸ਼ਲ ਮੀਡੀਆ ਤੋਂ ਪਿੱਛੇ ਹੋ ਕੇ ਰਹੋ। ਨੈਗੇਟਿਵਿਟੀ ਜ਼ਿਆਦਾ ਫੈਲਾਈ ਜਾ ਰਹੀ ਹੈ ਤੇ ਕੋਸ਼ਿਸ਼ ਕਰੋ ਜਿਹੜੇ ਵੀ ਜੀਵ ਜਿਨ੍ਹਾਂ ਤੇ ਮਾਲਕ ਨੇ ਕਿਰਪਾ ਕੀਤੀ ਹੈ, ਜਿਹੜੇ ਅਭਿਆਸੀ ਨੇ, ਉਹ ਤੇ ਬਸ ਇੱਕੋ ਹੁਣ ਚੀਜ਼ ਕਰੋ ਕਿ ਅਭਿਆਸ ਕਰੋ ਵੱਧ ਤੋਂ ਵੱਧ, ਮਾਲਕ ਦੇ ਧਿਆਨ ਦੇ ਵਿੱਚ ਬੈਠੇ ਰਹੋ ਬਸ, ਕਿਉਂਕਿ ਤੁਸੀਂ ਉਹਦੇ ਵਿੱਚ ਧਿਆਨ ਲਾ ਲਿਆ ਜਿਹਦੇ ਹੁਕਮ 'ਚ ਸਭ ਕੁਝ ਚੱਲ ਰਿਹਾ। ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਤੇ ਜਿਨ੍ਹਾਂ ਜੀਵਾਂ ਨੂੰ ਅਜੇ ਨਹੀਂ ਪਤਾ ਧਿਆਨ ਬਾਰੇ, ਉਹ ਵੀ ਹੁਣ ਕੋਸ਼ਿਸ਼ ਕਰੋ, ਅਭਿਆਸ ਕਰਾਂਗੇ, ਮਾਲਕ ਦੇ ਦਰਸ਼ਨ ਹੋਣਗੇ। ਮਾਲਕ ਜਦੋਂ ਪ੍ਰਗਟ ਹੋਏਗਾ ਸਾਹਮਣੇ ਤੇ ਫਿਰ ਸਾਡੇ ਅੰਦਰ ਦਾ ਭੈ ਖਤਮ ਹੋ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਇਹ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ। ਫਿਰ ਉਹ ਨਾਲ ਸਾਡੇ ਹੈ ਵੀ, ਅਜੇ ਹੁਣ ਵੀ ਨਾਲ ਹੀ ਹੈ, ਪਰ ਅਜੇ ਭੇਤ ਨਹੀਂ ਨਾ ਹੈਗਾ, ਇਹ ਤਾਂ ਸਿਰਫ ਪੜ੍ਹਿਆ ਨਾ। ਜਦੋਂ ਦੇਖਾਂਗੇ ਫਿਰ ਪਤਾ ਲੱਗੇਗਾ, ਫਿਰ ਅਹਿਸਾਸ ਹੋ ਜਾਏਗਾ ਕਿ ਵਾਕਈ ਨਾਲ ਹੈ। ਦੇਖਣ ਵਾਸਤੇ ਤੇ ਆਪਾਂ ਗੱਲ ਕਰਦੇ ਹਾਂ, ਸਾਡਾ ਤੇ ਮਕਸਦ ਹੀ ਇਹ ਹੈ ਕਿ ਜਿਹੜੇ ਜੀਵ ਦੇਖਣਾ ਚਾਹੁੰਦੇ ਆ, ਆਪਾਂ ਚੈਨਲ ਹੀ ਇਸੇ ਕਰਕੇ ਬਣਾਇਆ। ਪਰ ਪਿਆਰਿਓ, ਇਹ ਸਮਾਂ ਆ, ਇਹ ਮੌਕਾ ਸਮਝ ਲਓ ਹੁਣ ਕਿ ਮਾਲਕ ਸਾਡੇ ਸਾਰੇ ਆਸਰੇ ਹੁਣ ਖਤਮ ਕਰਦਾ ਪਿਆ ਕਿ ਆ ਜਾ। ਇਹ ਕਿਤੇ ਨਾ ਕਿਤੇ ਹੁਣ ਸਾਨੂੰ ਆਪਣਾ ਅਹਿਸਾਸ ਕਰਾਏਗਾ, ਦੱਸੇਗਾ ਮਾਲਕ ਕਿ ਭਾਈ ਇੱਦਾਂ ਕਰਕੇ ਤੁਸੀਂ ਮੇਰੇ ਨਾਲ ਜੁੜੋ, ਇੱਥੇ ਕੁਛ ਨਹੀਂ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ, ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਮਹਾਰਾਜ ਕਹਿੰਦੇ ਜਿਵੇਂ ਜਲ ਤੋਂ ਇੱਕ ਬੁਲਬੁਲਾ ਪੈਦਾ ਹੁੰਦਾ ਨਾ, ਇੱਦਾਂ ਹੀ ਬਣਦਾ ਤੇ ਇੱਦਾਂ ਹੀ ਖਤਮ ਹੋ ਜਾਂਦਾ, ਇੱਦਾਂ ਹੀ ਜੱਗ ਦੀ ਰਚਨਾ ਹੈ ਮਾਲਕ ਨੇ ਕੀਤੀ ਹੈ। ਤਾਂ ਉਹ ਚੀਜ਼ਾਂ ਸਾਨੂੰ ਪ੍ਰੈਕਟੀਕਲ ਕਰਕੇ ਵੀ ਕਈ ਵਾਰੀ ਦੱਸ ਦਿੰਦਾ ਹੈ।
ਤੇ ਇਸ ਕਰਕੇ ਆਪਾਂ ਦਾ ਇੱਕੋ ਹੀ ਮਕਸਦ ਹੈ ਕਿ ਬਸ ਬੇਫਿਕਰ ਤੇ ਬੇਡਰ ਹੋ ਕੇ ਰਹੋ, ਨਿਡਰ ਹੋ ਕੇ ਰਹੋ। ਆਪਾਂ ਜਿਹੜੀ ਉਹ ਰੀਲ ਵੀ ਬਣਾਈ ਸੀ, ਤਕਰੀਬਨ ਸਾਰਿਆਂ ਨੇ ਹੀ ਨੱਬੇ, ਪਚਾਨਵੇਂ, ਅਠਾਨਵੇਂ, ਨੜਿਨਵੇਂ ਪਰਸੈਂਟ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਵਧੀਆ ਵੀਰ ਜੀ, ਬਹੁਤ ਵਧੀਆ ਤੁਸੀਂ ਪੋਜ਼ੀਟਿਵ ਗੱਲ ਕੀਤੀ ਹੈ, ਸਾਨੂੰ ਤਾਂ ਲੋਕਾਂ ਨੇ ਡਰਾਇਆ ਪਿਆ ਸੀ ਕਿ ਦੁਨੀਆ ਖਤਮ ਹੋਣ ਵਾਲੀ, ਦੁਨੀਆ ਖਤਮ ਹੋਣ ਵਾਲੀ ਹੈ। ਆਪਾਂ ਕਿਹਾ ਕਿ ਦੋ ਹਜ਼ਾਰ ਛੱਬੀ ਬੜੀ ਦੂਰ ਹੈ ਪਿਆਰਿਓ, ਅਜੇ ਅੱਜ ਜਿਉਣਾ ਸ਼ੁਰੂ ਕਰੋ। ਆਉਣ ਵਾਲੇ ਸਮੇਂ ਦੀ ਫਿਕਰ 'ਚ ਹੁਣ ਵਾਲਾ ਸਮਾਂ ਨਾ ਗਵਾਓ, ਕੱਲ੍ਹ ਦੀ ਫਿਕਰ 'ਚ ਅੱਜ ਨਾ ਗਵਾਓ। ਜੇ ਕੱਲ੍ਹ ਦੀ ਫਿਕਰ ਕਰਾਂਗੇ ਅੱਜ ਵੀ ਗਵਾ ਕੇ ਬਹਿ ਜਾਂਗੇ। ਇਸ ਕਰਕੇ ਅੱਜ ਜਿਹੜਾ ਦਿਨ ਮਿਲਿਆ ਇਹਨੂੰ ਜੀਣ ਦੀ ਕੋਸ਼ਿਸ਼ ਕਰੋ, ਇਹਦੇ ਵਿੱਚ ਧਿਆਨ ਲਾਓ, ਸਿਮਰਨ ਕਰੋ, ਨਾਮ ਬੰਦਗੀ 'ਚ ਜੁੜੋ। ਆਉਣ ਵਾਲੇ ਸਵਾਸਾਂ ਦੀ ਫਿਕਰ 'ਚ ਹੋਣ ਵਾਲੇ ਸਵਾਸ ਨਾ ਗਵਾਈਏ ਆਪਾਂ। ਇਸ ਕਰਕੇ ਇਹਨਾਂ ਸਮਿਆਂ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਪੋਜ਼ੀਟਿਵ ਹੀ ਰਹਿਣਾ ਚਾਹੀਦਾ ਤੇ ਪੋਜ਼ੀਟਿਵ ਗੱਲਾਂ ਹੀ ਕਰਨੀਆਂ ਚਾਹੀਦੀਆਂ। ਤੇ ਪੋਜ਼ੀਟਿਵ ਗੱਲਾਂ ਉਹੀ ਕਰੇਗਾ ਜਿਹੜਾ ਪਰਮੇਸ਼ਰ ਨਾਲ ਜੁੜਿਆ, ਜਿਹੜਾ ਨਾਮ ਦੇ ਨਾਲ ਜੁੜਿਆ। ਬੇਡਰ ਹੋ ਕੇ ਉਹੀ ਰਹੇਗਾ, ਡਰ ਤੋਂ ਰਹਿਤ ਹੋ ਕੇ ਉਹੀ ਰਹੇਗਾ ਜਿਹੜਾ ਨਿਰਭਉ ਨਾਲ ਜੁੜਿਆ ਹੈ, ਪਰਮੇਸ਼ਰ ਨਾਲ ਜੁੜਿਆ ਹੈ। ਤੇ ਇਸ ਕਰਕੇ ਤੁਸੀਂ ਜਿੰਨੀ ਬਾਣੀ ਪੜ੍ਹੋਗੇ ਭਗਤਾਂ ਦੀ, ਗੁਰੂ ਸਾਹਿਬਾਨਾਂ ਦੀ, ਸਾਰਿਆਂ ਨੇ ਪੋਜ਼ੀਟਿਵ ਗੱਲਾਂ ਹੀ ਕੀਤੀਆਂ ਨੇ। ਸਾਡੇ ਅੰਦਰ ਦੇ ਡਰ, ਚਿੰਤਾਵਾਂ ਖਤਮ ਕੀਤੀਆਂ ਨੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੈ, ਕਾਹੇ ਰੇ ਮਨ ਚਿਤਵੈ ਉਦਮ ਜਾ ਹਰ ਹਰ ਜੀਉ ਪਰਿਆ। ਹਰ ਭਗਤ, ਹਰ ਗੁਰੂ ਸਾਹਿਬਾਨ ਦੇਖੋ ਸਾਡੇ ਅੰਦਰ ਦੇ ਡਰ ਖਤਮ ਕਰ ਰਹੇ ਆ। ਆਪਾਂ ਫਿਰ ਵੀ ਡਰੀਏ। ਤੇ ਬੜੇ ਬੜੇ ਮਾੜੇ ਹਾਲਾਤਾਂ ਦੇ ਵਿੱਚ ਗੁਰੂ ਪਿਆਰਿਓ ਸਾਡੇ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਗੁਰਮੁਖਾਂ ਨੇ ਜੀਵਨ ਬਤੀਤ ਕਰ ਕਰਕੇ ਸਾਨੂੰ ਪ੍ਰੈਕਟੀਕਲ ਕਰਕੇ ਜਿਉਣਾ ਦੱਸਿਆ। ਆਪਾਂ ਕਾਹਦੀ ਫਿਕਰਾਂ ਦੇ ਵਿੱਚ ਲੱਗੇ ਪਏ ਹਾਂ? ਤੇ ਜੋ ਹੋਣਾ ਸਭ ਦੇ ਨਾਲ ਹੀ ਹੈ, ਜੋ ਹੋਣਾ ਪਰਮੇਸ਼ਰ ਦੇ ਹੁਕਮ ਵਿੱਚ ਹੋਣਾ ਹੈ। ਜਦੋਂ ਸਭ ਕੁਝ ਉਹਦੇ ਹੁਕਮ ਦੇ ਵਿੱਚ ਹੋਣਾ ਹੈ, ਸਭ ਕੁਝ ਮਾਲਕ ਦੇ ਹੁਕਮ ਵਿੱਚ ਹੋਣਾ ਹੈ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਸਾਨੂੰ ਸੋਚਣ ਦੀ ਬਹੁਤਾ ਲੋੜ ਨਹੀਂ ਹੈਗੀ। ਹਾਂ, ਇਸ ਕਰਕੇ ਲਾਪਰਵਾਹ ਹੋ ਕੇ ਨਹੀਂ ਰਹਿਣਾ, ਪਰਵਾਹ ਕਰਨੀ ਹੈ ਜਿੰਨਾ ਚੀਜ਼ਾਂ ਦੀ ਕਰਨੀ ਹੈ, ਪਰ ਇਹ ਹੈ ਕਿ ਕੋਸ਼ਿਸ਼ ਕਰੋ ਕਿ ਬੇਪਰਵਾਹੀ ਜਿਹੜੀ ਹੈ ਉਹ ਜ਼ਰੂਰ ਸਾਡੇ ਅੰਦਰ ਹੋਵੇ ਤੇ ਪੋਜ਼ੀਟਿਵ ਹੋ ਕੇ ਰਹੋ, ਡਰ ਤੋਂ ਰਹਿਤ ਹੋ ਕੇ ਰਹੋ। ਤੇ ਵੱਡੀ ਗੱਲ ਇਹ ਹੈ ਕਿ ਹੁਣ ਸਾਡੇ ਕੋਲ ਇੱਕ ਮੌਕਾ ਹੈ, ਆਪਾਂ ਕੋਸ਼ਿਸ਼ ਕਰੀਏ ਕਿ ਸਾਰੇ ਰਲ ਮਿਲ ਕੇ ਪ੍ਰਭੂ ਦੇ ਨਾਮ ਦਾ ਆਸਰਾ ਲਈਏ, ਮਾਲਕ ਦੇ ਨਾਲ ਜੁੜੀਏ। ਕਿਵੇਂ ਜੁੜਨਾ ਹੈ ਉਹਦੇ ਪ੍ਰਤੀ ਆਪਾਂ ਅੱਗੇ ਵੀ ਸੁਝਾਅ ਦਿੰਦੇ ਹਾਂ, ਵੀਡੀਓ ਬਣੀਆਂ ਹੋਈਆਂ ਨੇ, ਕਿਵੇਂ ਗਿਆਨ ਦਾ ਸੁਰਮਾ ਪਾ ਕੇ ਆਪਾਂ ਮਾਲਕ ਨੂੰ ਦੇਖਣਾ ਉਹ ਆਪਾਂ ਅੱਗੇ ਵੀ ਵਿਚਾਰਾਂ ਕਰਦੇ ਹਾਂ। ਸੋ ਕੋਸ਼ਿਸ਼ ਕਰੋ ਪਿਆਰਿਓ ਵੱਧ ਤੋਂ ਵੱਧ ਜਿਹੜਾ ਆਪਾਂ ਇਹਨਾਂ ਚੀਜ਼ਾਂ ਦਾ ਲਾਹਾ ਲਈਏ। ਸੋ ਇਸ ਕਰਕੇ ਅੱਜ ਦਾ ਸਾਡਾ ਜਿਹੜਾ ਮਕਸਦ ਹੈ ਉਹ ਇਹੀ ਮਕਸਦ ਸੀ ਕਿ ਆਪਾਂ ਭੈ ਤੋਂ ਰਹਿਤ ਹੋ ਕੇ ਰਹੀਏ, ਡਰ ਤੋਂ ਰਹਿਤ ਹੋ ਕੇ ਰਹੀਏ। ਸੋ ਇੰਨੀ ਕੁ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।